ਕਿ ਸਭ ਤੋਂ ਵੱਧ ਟ੍ਰੈਫਿਕ ਵਾਇਲੇਸ਼ਨ ਚੰਡੀਗੜ੍ਹ ਚੋਂ ਨਿਕਲਣ ਸਾਰੀ ਮੁਹਾਲੀ ਵਿੱਚ ਕਰਦੇ ਕਿਉਂਕਿ ਜਦੋਂ ਇਧਰੋਂ ਆਏ ਨਾਲ ਦੇ ਨਾਲ ਤਾਂ ਬੈਟ ਲਾ ਦੇਣੀ ਉਹਨਾਂ ਨੇ ਪਤਾ ਨਹੀਂ ਕੋਈ ਕਿਸੇ ਹੋਰ ਗ੍ਰਹਿ ਤੇ ਆ ਗਏ ਹੁਣ ਸਾਡੇ ਸੱਟ ਨਹੀਂ ਵੱਜ ਸਕਦੀ ਨਾ ਜਾਂ ਹੁਣ ਐਕਸੀਡੈਂਟ ਹੀ ਹੁੰਦਾ ਨਾਲ ਦੀ ਨਾਲ ਉਹਨਾਂ ਨੇ ਜਿਹੜਾ ਸਮਾਨ ਸੂਰ ਲੈ ਕੇ ਆਏ ਚੰਡੀਗੜ੍ਹੋਂ ਉਹਦਾ ਸੇਵਨ ਵੀ ਕਰਨ ਲੱਗ ਜਾਣਾ ਹੁਣ ਤਾਂ ਬਦੇਰੀਏ ਚ ਆ ਗਏ ਹੁਣ ਕੋਈ ਚੱਕਰ ਵਾਲੀ ਗੱਲ ਨਹੀਂ ਹੁਣ AI ਨਾਲ ਲਿੰਕਡ ਕੈਮਰੇ ਨੇ 352 ਕੈਮਰੇ ਨੇ 17 ਪੁਆਇੰਟ ਅਸੀਂ ਚੁਣੇ ਹੋਏ ਨੇ ਕਿ ਹੁਣ ਇਹ ਨਾ ਸੋਚਿਓ ਕਿ ਪੁਲਿਸ ਵਾਲਾ ਨਹੀਂ ਹੈਗਾ ਚਲ ਲੰਘੇ ਲਾਈਟ ਹੁਣ ਲਾਈਟ ਹੀ ਪੁਲਿਸ ਵਾਲੀ ਹੈ ਚਲਾਨ ਕਰੇ ਜਾਊਗਾ ਫੇਰ ਨਾ ਕਹੋ ਯਾਰ ਆਹ ਕਦੋਂ ਕ ਲੰਘੇ ਸੀਗੇ ਨਾਲ ਫੋਟੋ ਵੀ ਆਊਗੀ ਉਹ ਫੋਟੋ ਨਾਲ ਵੀ ਪਤਾ ਨਹੀਂ ਕੋਈ ਸੈਪੇ ਸੁਭੇ ਵੀ ਪੈ ਸਕਦੇ ਨੇ ਕਰੇ ਇਹ ਵੀ ਦੇਖ ਲਿਓ ਇਹ ਕੋਈ ਚਲਾਨ ਕੱਟਣ ਵਾਸਤੇ ਜਾਂ ਰੈਵਨਿਊ ਵਾਸਤੇ ਨਹੀਂ ਬਣਾਈਏ ਇਹ ਇਹ ਤੁਹਾਡੀ ਜ਼ਿੰਦਗੀ ਬਚਾਉਣ ਵਾਸਤੇ ਬਣਾਈਏ ਸੋ ਸਾਰਿਆਂ ਨੂੰ ਬਹੁਤ-ਬਹੁਤ ਇਸ ਗੱਲ ਦੀਆਂ ਮੁਬਾਰਕਾਂ ਕਿ ਆਪਾਂ ਸੇਫਟੀ ਵੱਲ ਅੱਜ ਇੱਕ ਕਦਮ ਵਧਾਇਆ ਹੈ ਮੈਂ ਚਲਾਣਾਂ ਦੀ ਮੁबारकਤ ਨਹੀਂ ਦਿਊਂਗਾ ਕਟਵਾਇਓ ਨਾ ਫਿਰ ਮੁबारकਾ ਹੀ ਹੋ ਗਿਆ ਜੇ ਨਹੀਂ ਨਾ ਹੀ ਕਟਵਾਇਆ ਹਨਾ ਥੋੜਾ ਜਿਹਾ ਹੌਲੀ ਲੰਘ ਜਾ ਅੱਛਾ ਜਾਣਾ ਪੱਤੇ ਵੀ ਨਹੀਂ ਹੁੰਦਾ ਜਾਣਾ ਕਿਤੇ ਵੀ ਨਹੀਂ ਹੁੰਦਾ ਕਾਲੀ ਇੰਨੀ ਹੁੰਦੀ ਐ ਵੀ ਫਾਟਕ ਵਾਲੇ ਨੂੰ ਕਹਿੰਦੇ ਨੇ ਅੱਡੀ ਰੋਕ ਲਾ ਮੈਨੂੰ ਲੰਘ ਜਾਣ ਦੇ ਜਾਣਾ ਕਿਥੇ ਕਰੀ ਜਾਣਾ ਜੀ ਕਰੇ ਜਾ ਜਾਣਾ ਆਰਾਮ ਨਾਲ ਚੱਲ ਜਾ ਸਾਰੇ ਜ਼ਿਲ੍ਹਿਆਂ ਨੂੰ ਆਪਾਂ ਇਹ AI ਦੇ ਨਾਲ ਜੋੜ ਕੇ ਟ੍ਰੈਫਿਕ ਨੂੰ ਆਪਾਂ ਅਣ ਹੋਈਆਂ ਮੌਤਾਂ ਜਾ ਸੜਕਾਂ ਤੇ ਹੋਣ ਵਾਲੇ ਅਪਰਾਧ ਜਿਹੜੇ ਨੇ ਉਹਨਾਂ ਨੂੰ ਘਟਾਉਣਾ ਹੈ